ਅੜਤਾਲੀ ਸਾਲ ਦੀ ਉਮਰ, ਜਿਹੜੀ ਕਿ ਕਰੀਅਰ ਦੇ ਪੀਕ ਤੇ ਜਾਣ ਦੀ ਉਮਰ ਹੁੰਦੀ, ਲੰਡਨ 'ਚ ਤੁਸੀਂ ਬਹੁਤ ਵਧੀਆ ਬਿਜ਼ਨਸ ਕਰ ਰਹੇ ਸੀ, ਸਾਰਾ ਕੁਝ ਛੱਡ ਕੇ ਤੁਸੀਂ ਪੰਜਾਬ ਦੇ ਵਿੱਚ ਆ ਗਏ ਕਿ ਮੈਂ ਲੋਕਾਂ ਨੂੰ ਕੈਂਸਰ ਤੋਂ ਬਚਾਉਣਾ ਹੈ। ਸ਼ੁਰੂਆਤ ਕਿਵੇਂ ਹੋਈ?
ਦੇਖੋ ਜੀ, cancer is a world wide problem. ਅੱਜ ਕੱਲ੍ਹ ਲਗਭਗ ਹਰ ਘਰ 'ਚ ਆ ਚੁੱਕਿਆ। ਜੇ ਘਰ 'ਚ ਨਹੀਂ ਆਇਆ, ਅੱਜ ਤੋਂ ਦਸ ਸਾਲ ਪਹਿਲਾਂ ਅਸੀਂ ਇਨਡਾਇਰੈਕਟਲੀ ਇਨਵੋਲਵ ਸੀਗੇ, ਨਾਓ ਡਾਇਰੈਕਟਲੀ। ਡਾਇਰੈਕਟਲੀ ਮੀਨਸ ਕਿਸੇ ਦੀ ਮਾਂ ਦੀ, ਮਾਸੀ ਦੀ, ਭੂਆ ਦੀ, ਫੈਮਿਲੀ ਸਾਰੀ ਡੈਥ ਹੋ ਰਹੀ ਹੈ। Same thing happen in our family and I lost my mother, and ਉਸ ਤੋਂ ਬਾਅਦ ਮੈਂ ਸੋਚਿਆ ਵੀ ਇਹ ਬਚਾਈ ਜਾ ਸਕਦੀ ਸੀ, ਇਹਦੀ ਜ਼ਿੰਦਗੀ ਇਹਨੂੰ ਦਿੱਤੀ ਜਾ ਸਕਦੀ ਸੀ, ਵੀ ਗਲਤੀ ਕਿੱਥੇ ਹੋਈ? ਅਰਲੀ ਡਿਟੈਕਸ਼ਨ ਨਹੀਂ ਹੋਈ, ਜਾਂ ਕੈਂਸਰ ਦੀ ਅਰਲੀ ਡਿਟੈਕਸ਼ਨ ਨਹੀਂ ਹੋਈ ਤਾਂ ਮੌਤ ਹੈ, ਠੀਕ ਹੈ। ਐਂਡ ਉਹ ਸੰਕਲਪ ਗੁਰੂ ਸਾਹਿਬ ਦੀ ਕਿਰਪਾ ਹੋਈ। ਮੇਰੀ ਕੋਸ਼ਿਸ਼ ਸੀਗੀ ਨਿਮਾਣੀ ਜੀ, ਕਿਰਪਾ ਗੁਰੂ ਸਾਹਿਬ ਦੀ ਹੋਈ। ਤੇ ਅੱਜ ਅਸੀਂ, ਮੈਂ ਇਕੱਲਾ ਐਸ਼ਿਜ਼ ਲੈ ਕੇ ਆਇਆ ਸੀ ਕੀਰਤਪੁਰ ਸਾਹਿਬ, ਅੱਜ ਅਸੀਂ ਤਰਤਾਲੀ ਕੰਟਰੀ 'ਚ ਹਾਂ, ਕੋਈ ਗਵਰਨਮੈਂਟ ਨਹੀਂ ਮਗਰ, ਵਨ ਮੈਨ ਸ਼ੋ। ਪਰ ਪਹਿਲਾਂ ਮੈਂ ਆਪਦੇ ਮੈਂ ਆਪਦੇ ਦਾਨ ਦੀ ਦਿਸ਼ਾ ਬਦਲੀ। ਤੁਹਾਨੂੰ ਦੋਨਾਂ ਨੂੰ ਸਵਾਲ ਹੈ, ਕਦੇ ਹਸਪਤਾਲ ਨੂੰ ਦਾਨ ਕੀਤਾ? ਆਨਸਰ ਮੈਂ ਹੀ ਦੇ ਦੇਣਾ, ਨੋ। ਕੁਲਵੰਤ ਸਿੰਘ ਦੀ ਮਾਂ ਮਰੀ, ਗੁਰਦੁਆਰੇ 'ਚ ਪੱਖਾ ਲਾਉਣਾ, ਤਿੰਨਾਂ ਫਰਾਂ ਤੇ ਨਾਂ ਲਿਖਿਆ ਹੁੰਦਾ ਵੀ ਕੁਲਵੰਤ ਸਿੰਘ ਨੇ ਦਾਨ ਕੀਤਾ, is right? ਗੁਰਦੁਆਰੇ 'ਚ ਵੀ ਪੱਖਾ ਲਵਾਓ, ਮੰਦਿਰ 'ਚ ਵੀ, ਪਰ ਹਸਪਤਾਲ 'ਚ ਵੀ ਲਵਾਓ। ਇੱਥੇ ਹੁਣ ਡੇਲੀ ਪੋਸਟ ਦੇ ਕਿਸੇ ਸਟਾਫ ਨੂੰ ਹਾਰਟ ਅਟੈਕ ਹੋ ਜੇ, ਕਿੱਥੇ ਲੈ ਕੇ ਜਾਵਾਂਗੇ? ਹਸਪਤਾਲ ਕਿ ਗੁਰਦੁਆਰੇ ਲੈ ਚੱਲਾਂਗੇ ਕਿ ਮੰਦਿਰ ਲੈ ਚੱਲਾਂਗੇ?
Hospital office.
ਨਹੀਂ, ਫਿਰ ਪੈਸਾ ਤਾਂ ਮੰਦਿਰ ਨੂੰ, ਦਾਨ ਤੁਹਾਡਾ ਮੰਦਿਰ ਨੂੰ ਜਾਂਦਾ, ਲੈ ਕੇ ਜਾਣਾ ਹਸਪਤਾਲ। ਇੱਥੇ ਫੇਲ ਹੋ ਗਏ ਅਸੀਂ। ਜਿੱਥੇ ਸੋਹਣੇ ਗੁਰਦੁਆਰੇ ਆ, ਸੋਹਣੇ ਮੰਦਿਰ ਆ, ਉੱਥੋਂ ਪ੍ਰਚਾਰ ਕਰੋ। ਹਸਪੀਟਲ ਨੂੰ ਵੀ ਬੈਲੈਂਸ ਰੱਖੋ। ਤੁਸੀਂ ਬੈਲੈਂਸ ਹੀ ਨਹੀਂ ਛੱਡਿਆ। ਪੰਜਾਬ ਦੇ ਛੱਬੀ ਜ਼ਿਲ੍ਹੇ ਕਿ ਤੇਈ ਜ਼ਿਲ੍ਹੇ ਆ, ਕਿਸੇ ਵੀ ਸਰਕਾਰੀ ਹਸਪਤਾਲ 'ਚ ਤੁਹਾਡੇ 'ਚ ਕੋਈ ਇਲਾਜ ਕਰਾਉਂਦਾ? ਸਵਾਲ ਆ ਤੁਹਾਡੇ ਸਾਰੇ ਜਿੰਨੇ ਬੈਠੇ ਆ ਕੈਮਰਿਆਂ ਤੇ। ਨੋ।
ਅਸੀਂ ਵੀ ਨਹੀਂ ਕਰਾਉਂਦੇ, ਪੋਲੀਟੀਸ਼ੀਅਨ ਵੀ ਨਹੀਂ ਕਰਾਉਂਦੇ।
ਲਓ, ਤੁਸੀਂ ਵੀ ਨਹੀਂ ਕਰਾਉਂਦੇ ਨਾ, ਤੁਸੀਂ ਵੀ ਕਹਿੰਦੇ ਆ ਬਦਾਨ।
ਮੈਂ ਕਿਹਾ ਪੋਲੀਟੀਸ਼ੀਅਨਸ ਵੀ ਨਹੀਂ ਕਰਾਉਂਦੇ ਜਿਹੜੇ ਕਹਿੰਦੇ ਕਿ ਬਹੁਤ ਜ਼ਿਆਦਾ।
ਹਾਂ, ਇਹਨਾਂ ਨੂੰ ਫੜ ਕੇ ਉੱਥੇ ਉਸ ਉਹਨਾਂ ਬੈੱਡਾਂ ਦੇ ਉੱਤੇ ਪਹਿਲੀ ਗੱਲ ਤਾਂ ਇਹਨਾਂ ਲੀਡਰਾਂ ਨੂੰ ਪਾਇਆ ਜਾਵੇ। ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਤਹਿਤ ਕਰੋੜਾਂ ਰੁਪਏ ਦੀ ਮੈਡੀਸਨ ਆਉਂਦੀ ਆ, ਖਾ ਜਾਂਦੇ ਆ, ਵੇਚ ਜਾਂਦੇ ਆ ਬਾਹਰ ਹੀ। ਗਰੀਬ ਦੀ ਦਵਾਈ ਖਾ ਜਾਂਦੇ ਆ ਤੇ ਫਿਰ ਉਹਨੂੰ ਗਰੀਬ ਨੂੰ ਲੰਗਰ ਖਵਾਉਂਦੇ ਆ ਸੜਕ ਤੇ। This is your character. ਕੋਈ ਮੋਰਲ ਵੈਲਿਊ ਨਹੀਂ ਰਹੀਆਂ। ਦਵਾਈ ਤਾਂ ਛੱਡ ਦਿਓ ਯਾਰ, ਸੜਕਾਂ ਖਾ ਜਾਓ, ਪੁਲ ਖਾ ਜਾਓ, ਜੋ ਮਰਜ਼ੀ ਖਾ ਜਾਓ, ਪਰ ਗਰੀਬ ਦੀ ਦਵਾਈ ਤਾਂ ਛੱਡ ਦਿਓ। ਗਰੀਬ ਬੰਦਾ ਸਿਰਫ ਸਾਧਾਂ ਸੰਤਾਂ ਦੇ ਥੌਲਿਆਂ ਤੇ ਰਹਿ ਜਾਂਦਾ, ਉਹਨੂੰ ਕੈਂਸਰ ਦਾ ਇਲਾਜ ਨਹੀਂ ਕਰਾ ਸਕਦਾ। ਗਰੀਬ ਦਲਿਤ ਕਿਸੇ ਦੇ ਘਰ 'ਚ ਕੈਂਸਰ ਆ ਗਿਆ, ਲੱਖਾਂ ਰੁਪਏ ਦੇ ਬਹੁਤ ਮਹਿੰਗਾ ਇਲਾਜ ਹੈ, ਘਰ ਦੀ ਬਰਬਾਦੀ ਕਰ ਜਾਂਦਾ, ਆਰਥਿਕ ਬਰਬਾਦੀ ਕਰ ਜਾਂਦਾ ਕੈਂਸਰ ਜਿਹਦੇ ਘਰ ਆਉਂਦਾ। ਪਰ ਸਾਡੇ ਫੇਲ ਨਹੀਂ ਹੋਣੇ ਚਾਹੀਦੇ ਸੀ। ਅਸੀਂ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ। ਅਸੀਂ ਗੁਰੂ ਸਾਹਿਬ ਦੇ ਪਵਿੱਤਰ ਸ਼ਬਦ ਪੜ੍ਹਦੇ ਬਹੁਤ ਹਾਂ। ਇੱਕ ਤਾਂ ਪੜ੍ਹਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪੜ੍ਹ ਪੜ੍ਹ ਕੇ ਸ਼ਬਦ ਨੂੰ ਘਸਾਤਾ ਮੇਰੇ ਸਿਰ ਵਰਗਾ।
ਤੇ ਬਾਹਰ ਸਾਹ ਆਉਂਦਾ ਤੁਹਾਨੂੰ? ਅੱਜ ਮੈਂ ਉਤਰਿਆ ਕ- ਪਰਸੋਂ ਦੇ ਲਈ, ਰਾਤ ਤੁਹਾਡੇ ਚੰਡੀਗੜ੍ਹ ਪਹੁੰਚਿਆ ਤੇ ਮੈਨੂੰ ਤਾਂ ਇਹ ਨਹੀਂ ਸੀ ਉਮੀਦ ਵੀ, ਮੈਂ ਤਾਂ ਕਿਤੇ ਫੌਗ ਪੈ ਗਈ, ਧੁੰਦ ਧੁੰਦ ਆ ਗਈ। ਉਹ ਦੂਸਰੇ ਕਹਿੰਦੇ ਧੁੰਦ ਨਹੀਂ ਗਈ, ਤਾਂ ਪਤਾ ਨਹੀਂ ਕਿੰਨੇ ਦਿਨਾਂ ਤੋਂ ਇਦਾਂ ਹੀ ਚੱਲਦਾ।
ਪੋਲਿਊਸ਼ਨ।
ਤੇ ਮੈਂ ਅੱਜ ਤੀ ਦੂਸਰੀ ਰਾਤ ਤੇ ਚ- ਇੱਕ ਚੰਡੀਗੜ੍ਹ ਸੁੱਤਾ, ਇੱਕ ਜਹਾਜ਼ ਸੁੱਤਾ। ਅੱਜ ਤੀਸਰੇ ਦਿਨ ਮੇਰਾ ਗਲਾ ਖਰਾਬ ਹੋ ਗਿਆ। ਮੇਰੇ ਮੇਰੇ ਲੰਗਸ ਨੇ ਦੱਸਤਾ ਵੀ ਤੂੰ ਇੰਗਲੈਂਡ ਚ ਨਹੀਂਗਾ, ਕਿਤੇ ਹੋਰ ਆ ਗਿਆ। ਵੀ ਕਿਹਨੇ ਖਰਾਬ ਕੀਤਾ ਇਹ? ਹੁਣ ਸਵਾਲ ਤੁਹਾਡੇ ਤੇ ਆ ਗਿਆ, ਇਹ ਐਟਮੋਸਫੀਅਰ ਕਿਹਨੇ ਖਰਾਬ ਕੀਤਾ? ਤੁਸੀਂ ਖੁਦ ਕੀਤਾ ਨਾ?
ਜੀ।
ਕਿ ਗੁਰੂ ਸਾਹਿਬ ਨੇ? ਗੁਰੂ ਸਾਹਿਬ ਨਹੀਂ ਧੱਕਾ ਕਰਦੇ ਸਾਡੇ ਨਾਲ, ਸਾਡੇ ਆਪ ਦੇ ਕੰਮ ਮਾੜੇ ਆ। ਅਸੀਂ ਜੇ ਸਾਹ ਨਹੀਂ ਲੈ ਸਕਦੇਗੇ, ਜਿੰਨਾ ਜੇ ਮੈਂ ਦਸ ਦਿਨ ਇੱਥੇ ਰਹਿ ਗਿਆ, ਜਿੰਨੀਆਂ ਸਾਲ ਦੇ ਵਿੱਚ ਬੰਦਾ ਸਿਗਰਟਾਂ ਪੀਂਦਾ ਤੇ ਉਹਨਾਂ ਮੈਂ ਦਸਾਂ ਦਿਨਾਂ 'ਚ ਧੂੰਆਂ ਖਾ ਜਾਣਾ।
ਜੀ ਜੀ।
ਮੇਰਾ ਕੀ ਕਸੂਰ ਹੈ? ਮੈਂ ਤਾਂ ਸਿਗਰਟ ਪੀਂਦਾ ਨਹੀਂਗਾ। ਮੇਰਾ ਕਸੂਰ ਕੀ ਹੈ? ਨਿੱਕੇ ਨਿੱਕੇ ਬੱਚਿਆਂ ਦਾ, ਬਜ਼ੁਰਗਾਂ ਦਾ, ਉਹਨਾਂ ਨੂੰ ਲੰਗ ਕੈਂਸਰ ਤੇ ਮੂੰਹ ਦਾ ਕੈਂਸਰ ਹੋਏਗਾ। ਨੋਟ ਕਰ ਲਓ ਸਰੋਤੇ ਜੋ ਮੈਂ ਕਹਿ ਰਿਹਾ।
ਤੁਸੀਂ ਅਹ, ਲੰਡਨ ਤੋਂ ਆਏ ਹੋ, ਉੱਥੇ ਦੋ ਏਅਰ ਕੁਆਲਿਟੀ ਇੰਡੈਕਸ ਹੈ, ਇੱਥੇ ਸਾਢੇ ਤਿੰਨ ਸੌ ਹੈ। ਡਿਫਰੈਂਸ ਲੱਗ ਰਿਹਾ?
ਦੋ ਦੋ ਪੁਆਇੰਟ ਤਿੰਨ ਹੈ ਜੀ ਸਾਡਾ ਲੰਡਨ ਦਾ। ਮੈਂ ਮਨ- ਲੰਡਨ ਤੋਂ ਬਾਹਰ ਆ, ਮੈਨਚੈਸਟਰ ਦੋ ਸੌ ਮੀਲ, ਸਾਡੇ ਦੋ ਪੁਆਇੰਟ ਤਿੰਨ ਹੈ ਤੇ ਤੁਹਾਡਾ ਉਦੋਂ ਕਿੰਨੇ ਗੁਣਾ ਜ਼ਿਆਦਾ?
ਸਾਢੇ ਤਿੰਨ ਸੌ ਇੱਥੇ।
ਸਾਢੇ ਤਿੰਨ ਸੌ ਹੈ ਤੇ ਫਿਰ ਕੈਂਸਰ ਹੋਏਗਾ।
ਜੀ।
ਇਹ ਗੁਰੂ ਸਾਹਿਬ ਨੇ ਨਹੀਂ ਕੀਤਾ, ਤੁਸੀਂ ਖੁਦ ਕੀਤਾ ਹੈ। ਤੁਸੀਂ ਜ਼ਿੰਮੇਦਾਰ ਹੋ। ਮੈਂ ਇੱਥੇ ਇੱਥੇ ਇੰਡਸਟਰੀ ਨੂੰ ਵੀ ਬਰਾਬਰ ਲੈ ਕੇ ਚੱਲਦਾ। ਚਲੋ ਕਿਸਾਨ ਵੀਰ ਹੈ, ਮੈਂ ਵੀ ਕਿਸਾਨ ਦਾ ਬੇਟਾ। ਅਸੀਂ ਪੰਦਰਾਂ ਕੁ ਦਿਨਾਂ ਸਾਡੇ ਕੋਲੇ ਕੋਈ ਹੱਲ ਨਹੀਂ ਪਰਾਲੀ ਦਾ, ਕੋਈ ਵਿੱਚੇ ਵਾਹੀ ਜਾ ਰਿਹਾ, ਕੋਈ ਅੱਗ ਵੀ ਲਾ ਰਿਹਾ। ਮੈਂ ਉਹਨਾਂ ਦੀ ਕੋਈ ਸਾਈਡ ਨਹੀਂ ਲੈਂਦਾ, ਮੈਂ ਵੀ ਕਿਸਾਨ ਹਾਂ ਖੁਦ। ਪਰ ਇੰਡਸਟਰੀ ਸਾਢੇ ਤਿੰਨ ਸੌ ਦਿਨ ਧੂੰਆਂ ਖਿਲਾਰ ਰਹੀ ਹੈ, ਉਹਨੂੰ ਤਾਂ ਕੋਈ ਕਹਿੰਦਾ ਨਹੀਂ। ਹਾਂ, ਸਾਨੂੰ ਇੰਡਸਟਰੀ ਦੀ ਵੀ ਲੋੜ ਹੈ, ਜੌਬ ਕ੍ਰੀਏਟ ਕਰਦੇ ਆ।